ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਸ਼ਹੀਦੀ ਦਿਵਸ ਚੱਲ ਰਹੇ ਆ, ਸਾਰੇ ਹੀ ਆਪਣੇ ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਾਓ ਜੀ, ਏਕਮਕਾਰ ਸਤਿਨਾਮ ਦਾ ਜਾਪ ਕਰਾਓ ਜੀ, ਕਿਉਂਕਿ ਬੱਚਿਆਂ ਨੂੰ ਸਿੱਖੀ ਨਾਲ ਜੋੜ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਸਾਰੇ ਲੋਕ ਇਹ ਕ੍ਰਿਸਮਸ ਡੇ, ਇਹ day, parents mother day, father day ਇਹ ਆਪਾਂ ਮਨਾਉਂਦੇ ਹਾਂ, ਲੇਕਿਨ ਇਹ ਸਭ ਤੋਂ ਜ਼ਰੂਰੀ ਗੱਲ ਹੈ ਜੀ, ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਮ, ਗੁਰੂਆਂ ਦੇ ਨਾਮ ਜ਼ਰੂਰ ਯਾਦ ਕਰਾਓ ਜੀ। ਸਿੱਖੀ ਬਾਰੇ ਜ਼ਰੂਰ ਦੱਸੋ ਕਿ ਸਾਨੂੰ ਸਰਦਾਰੀ ਸਿੱਖੀ ਕਿਵੇਂ ਮਿਲੀ ਹੈ ਜੀ। ਅੱਜ ਦੇ ਸਭ ਤੋਂ ਪਹਿਲੇ ਸੂਟ puresilk ਦੇ ਸੂਟ ਮਿਲਣਗੇ ਜੀ। puresilk 'ਚ ਸੂਟ ਮਿਲੂਗੇ ਜੀ, ਸਾਢੇ ਅੱਠ ਸੌ ਰੁਪਏ ਪਰ ਮੀਟਰ ਸ਼ਰਟ ਦਾ ਕੱਪੜਾ ਹੈ ਜੀ। ਬਾਟਮ ਦਾ ਕੱਪੜਾ ਹੈਗਾ ਜੀ ਛੇ ਸੌ ਪਝੱਤਰ ਰੁਪਏ ਪਰ ਮੀਟਰ। ਸ਼ਰਟ ਦਾ ਕੱਪੜਾ ਹੈਗਾ ਜੀ ਅੱਠ ਸੌ ਪੈਂਤੀ ਰੁਪਏ ਪਰ ਮੀਟਰ। ਬਾਟਮ ਦਾ ਕੱਪੜਾ ਹੈਗਾ ਜੀ ਛੇ ਸੌ ਪਝੱਤਰ ਰੁਪਏ ਪਰ ਮੀਟਰ। ਚਾਲੀ ਚੁਤਾਲੀ ਵਿਡਥ ਹੋਊਗੀ ਜੀ ਕੱਪੜੇ ਦੀ, ਚੌੜਾਈ ਵਿੱਚ ਕੱਪੜਾ ਤੁਹਾਨੂੰ ਚੁਤਾਲੀ ਇੰਚ ਮਿਲੂਗਾ ਜੀ। ਐਦਾਂ ਨਹੀਂ ਹੈ ਵੀ ਤੁਸੀਂ ਜਿੰਨਾ ਮਰਜ਼ੀ ਕੱਪੜਾ ਲੈ ਸਕਦੇ ਹੋ, ਤੁਹਾਡੀ ਵਿਸ਼ ਹੈ ਜੀ, ਪਰ ਸੂਟਾਂ ਦੇ ਬਹੁਤ ਹੀ ਪਿਆਰੀ ਸੂਟ ਬਣ ਕੇ ਰੈਡੀ ਹੁੰਦੇ ਆ ਜੀ। ਸੂਟਾਂ ਦੇ ਕਿਆ ਕਹਿਣੇ, ਤੁਸੀਂ ਇਹਦੀ ਪੈਂਟ ਪਲਾਜੋ, ਸਰਾਰਾ, ਗਰਾਰਾ, ਜਿੱਦਾਂ ਮਰਜ਼ੀ ਸੂਟ ਬਣਾ ਸਕਦੇ ਆ ਜੀ। ਸੂਟ ਦੀ ਲੁੱਕ ਬਹੁਤ ਪਿਆਰੀ ਹੁੰਦੀ ਆ ਜੀ। ਮੈਂ ਤੁਹਾਨੂੰ ਵੀਡੀਓ ਵਿੱਚ ਇੱਕ ਵਾਰ ਜ਼ਰੂਰ ਦਿਖਾਉਂਗੀ ਕਿ ਸਾਡੀ ਬੁਟੀਕ ਤੇ ਇਹ ਸੂਟ ਰੈਡੀ ਹੋਏ ਆ ਜੀ, ਸਟਿਚ ਹੋਏ ਆ। ਮੇਰਾ ਕਹਿਣ ਦਾ ਮਤਲਬ ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਆ, ਬਹੁਤ ਪਿਆਰਾ ਹੈਂਡ ਵਰਕ ਹੋਇਆ ਵਾ ਸਾਰੇ ਸੂਟ ਤੇ, ਬਹੁਤ ਹੀ ਪਿਆਰੇ। ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਅਗਲਾ ਸੂਟ ਹੈਗਾ ਜੀ pure brocate ਫੈਬਰਿਕ ਹੈ ਜੀ, pure brocate ਤੇ ਬਾਰਡਰ ਬਣਿਆ ਹੋਇਆ ਬਹੁਤ ਸੋਹਣਾ ਘੇਰੇ ਤੇ। ਪੂਰਾ ਸ਼ਰਟ ਤੁਹਾਨੂੰ ਹੈਵੀ ਮਿਲੂਗੀ। ਸੂਟ ਸੂਟ ਤੁਹਾਨੂੰ ਓਪਨ ਕਰਕੇ ਵੀ ਦਿਖਾਉਂਦੇ ਆ। ਸਲੀਵਸ ਤੇ ਤੁਹਾਨੂੰ ਵਰਕ ਮਿਲੂਗਾ, ਬਾਟਮ ਤੁਹਾਨੂੰ ਟੈਬੀ ਸਿਲਕ ਦੀ ਮਿਲੂਗੀ, ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਛੱਤੀ ਸੌ ਪਚਾਨਵੇਂ। ਛੱਤੀ ਸੌ ਪਚਾਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਪਾਰਟੀ ਵੇਅਰ ਸੂਟ ਦੇ ਰਹੇ ਹਾਂ। ਕਲਰ ਚਾਰਟ ਦੇ ਕਿਆ ਕਹਿਣੇ, ਇੱਕ ਤੋਂ ਇੱਕ ਤੁਹਾਨੂੰ ਕਲਰ ਮਿਲੂਗਾ। ਆਈਸਕ੍ਰੀਮ ਚਾਰਟ ਹੈ ਜੀ, ਬਹੁਤ ਲਾਈਟ ਲਾਈਟ ਸਰਦਾਰੀ ਕਲਰ ਕਹਿੰਦੇ ਆ ਜਿਨ੍ਹਾਂ ਨੂੰ। ਸੂਟ ਅਸੀਂ ਤੁਹਾਨੂੰ ਖੋਲ ਕੇ ਦਿਖਾਤਾ ਜੀ, ਚੰਗੀ ਤਰ੍ਹਾਂ ਸੂਟ ਚੈੱਕ ਕਰੋ। ਦੁਪੱਟੇ ਤੇ ਵੀ ਤੁਹਾਨੂੰ ਹੈਂਡ ਵਰਕ ਮਿਲੂਗਾ, ਲੈਸ ਦੀ ਤੁਹਾਨੂੰ ਫਿਨਿਸ਼ਿੰਗ ਦਿੱਤੀ ਵੀ ਮਿਲੂਗੀ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਣਾ। ਜਦ ਤੁਸੀਂ ਇਹ ਸੂਟ ਵੇਅਰ ਕਰਨਾ ਨਾ, ਤੁਹਾਡੀ ਲੁੱਕ ਬਹੁਤ ਸਰਦਾਰੀ ਆਉਣੀ ਹੈ ਜੀ। ਸੂਟ ਦੇ ਕਿਆ ਕਹਿਣੇ, ਇੰਨਾ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਣਾ ਹੈ ਜੀ। ਸੂਟ ਦੀ ਮਤਲਬ ਇੰਨਾ ਇੱਦਾਂ ਦੀ ਲੁੱਕ ਬਣਾਈ ਹੈ ਨਾ। ਕਈ ਮਤਲਬ ਮੇਰੀਆਂ ਆਂਟੀਆਂ, ਵੈਸੇ ਚਲੋ ਜੀ ਹਰੇਕ ਦੀ ਆਪਣੀ ਆਪਣੀ ਸੋਚ ਹੈ, ਕਈ ਮੇਰੀਆਂ ਆਂਟੀਆਂ ਪਤਾ ਸਾਨੂੰ ਕੀ ਕਹਿ ਕੇ ਫੋਨ ਕਰਨਗੀਆਂ ਜੀ, ਆਪਾਂ ਛੋਟੀ ਜਿਹੀ ਗੱਲ ਕਰੀਏ, ਕਹਿਣਗੀਆਂ ਕਿ ਸਿਮਰਨ ਇੱਦਾਂ ਦੇ ਸੂਟ ਬਣਾਈ ਵੀ ਜਿਵੇਂ ਅਸੀਂ ਕੁੜਮਚਾਰੀ ਵਿੱਚ ਪਾ ਕੇ ਜਾਣੇ ਆ, ਕਿਉਂਕਿ ਹਰੇਕ ਏਰੀਏ ਦਾ ਜੀ ਫਰਕ ਹੈ। ਕਿਸੇ ਏਰੀਏ ਵਿੱਚ ਮਤਲਬ ਕੋਈ ਇਹ ਚੀਜ਼ ਨੂੰ ਮੈਟਰ ਨਹੀਂ ਕਰਦੇ ਵੀ ਕਿੱਦਾਂ ਦੇ ਸੂਟ ਕਿੱਦਾਂ ਦੇ ਨਹੀਂ, ਪਰ ਕਿਸੇ ਏਰੀਏ 'ਚ ਇਸ ਗੱਲ ਨੂੰ ਬਹੁਤ ਮਾਇਨੇ ਰੱਖਦੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਅਗਲੇ ਸੂਟ, ਅਗਲਾ ਸੂਟ ਹੈਗਾ ਜੀ brocate ਫੈਬਰਿਕ ਹੈ ਜੀ ਸੂਟ ਦਾ। ਨਵੇਂ ਸੂਟ ਰੈਡੀ ਕਰੇ ਆ ਜੀ ਅਸੀਂ ਹੈਂਡ ਵਰਕ ਕਰਕੇ। ਬਾਰਡਰ 'ਤੇ ਵੀ ਘੇਰਾ ਮਿਲ, ਘੇਰੇ 'ਤੇ ਤੁਹਾਨੂੰ ਬਹੁਤ ਸੋਹਣਾ ਬਾਰਡਰ ਮਿਲੂਗਾ ਜੀ, ਸਲੀਵਸ 'ਤੇ ਵੀ ਵਰਕ ਮਿਲੂਗਾ। ਬਾਟਮ ਤੁਹਾਨੂੰ ਟੈਬੀ ਸਿਲਕ ਦੀ ਮਿਲੂਗੀ ਜੀ, ਟੈਬੀ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਛੱਤੀ ਸੌ ਪਚਾਨਵੇਂ, ਛੱਤੀ ਸੌ ਪਚਾਨਵੇਂ ਹੀ ਸੂਟ ਦਾ ਪ੍ਰਾਈਜ਼ ਹੈ ਜੀ। ਦੋ ਡਿਜ਼ਾਈਨ ਰੈਡੀ ਕਰੇ ਆ ਜੀ, ਧਿਆਨ ਵਿੱਚ ਰੱਖਿਓ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ। ਗੱਲ ਆਪਣੀ ਵਿੱਚ ਰਹਿ ਗਈ ਸੀ ਜੀ, ਕਈ ਕਹਿਣਗੀਆਂ ਵੀ ਐਦਾਂ ਦਾ ਕਲਰ ਚਾਰਟ ਬਣਾਈ ਬਣਾਓ ਸਿਮਰਨ, ਐਦਾਂ ਦਾ ਸੂਟ ਭੇਜਿਓ ਵੀ ਜਿਹੜੀ ਮੈਂ ਕੁੜਮਚਾਰੀ 'ਚ ਪਾ ਕੇ ਜਾ ਸਕਾਂ, ਮੇਰੀ ਬੇਟੀ ਦੀ ਮੈਰਿਜ ਹੋਈ ਵੀ ਆ, ਮੇਰੇ ਬੇਟੇ ਦੀ ਮੈਰਿਜ ਹੋਈ ਵੀ ਆ, ਵੀ ਐਦਾਂ ਦੇ ਸੂਟ ਬਣਾਈ। ਦੇਖੋ ਜੀ, ਹਰੇਕ ਦੀ ਸੋਚ ਆਪਣੀ ਆਪਣੀ ਹੈ। ਮੈਂ ਕਿਸੇ ਇੱਕ ਲਈ ਇਹ ਗੱਲ ਨਹੀਂ ਕਰੀ ਜਾਂ ਮੈਂ ਸਾਰਿਆਂ ਲਈ ਨਹੀਂ ਗੱਲ ਕਰੀ, ਇਹ ਗੱਲ ਮਾਈਂਡ ਨਾ ਕਰਿਓ, ਕਿਉਂਕਿ ਹਰੇਕ ਦੀ ਆਪਣੀ ਆਪਣੀ ਥਿੰਕਿੰਗ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਤੁਹਾਨੂੰ ਮਿਲੂਗਾ ਬਲੈਕ ਕਲਰ ਦਾ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਸਿਆ ਪਿਆਰਾ ਬੁਟੀਕ ਸਟਾਈਲ ਸੂਟ ਰੈਡੀ ਹੋਇਆ ਜੀ, ਬਹੁਤ ਸੋਹਣਾ। ਪਹਿਲਾਂ ਤਾਂ ਜੀ ਇਹ ਸੂਟ ਮੈਂ ਰੈਡੀ ਕਰਵਾ ਕੇ ਪਾਇਆ, ਉਸ ਤੋਂ ਬਾਅਦ ਕਿਸੇ ਕਸਟਮਰ ਦੇ ਸੂਟ ਰੈਡੀ ਹੋਏ ਆ। ਉਹਨਾਂ ਨੇ ਜੀ ਕੋਈ ਬਰਥਡੇ ਸੈਲੀਬ੍ਰੇਸ਼ਨ ਹੈ, ਉਹ ਯੂ ਐਸ ਏ ਵਿੱਚ ਹੈ ਜੀ, ਉਹਨਾਂ ਨੇ ਸਾਤੋਂ ਚਾਰ ਸੂਟ ਸੇਮ ਇਕੱਠੇ ਰੈਡੀ ਕਰਾਏ ਆ ਜੀ। ਬਹੁਤ ਪਿਆਰੇ ਸੂਟ ਹੈ ਜੀ। ਰੇਟ ਸੁਣ ਕੇ ਤੁਸੀਂ ਉਹਦੇ ਨੂੰ ਵੀ ਹੈਰਾਨ ਹੋ ਜਾਓਗੇ ਜੀ। ਰੇਟ ਹੈਗਾ ਹੈ ਜੀ, ਬਨਾਰਸੀ ਸ਼ਰਟ ਮਿਲੂਗੀ ਜੀ ਤੁਹਾਨੂੰ, ਹੈਵੀ ਨੈਕ ਬਣਿਆ ਹੋਇਆ ਜੀ, ਸਿਰਫ ਨੈਕ ਬਹੁਤ ਸੋਹਣਾ, ਠੀਕ ਹੈ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਬੱਤੀ ਸੌ ਪੰਜਾਹ, ਬੱਤੀ ਸੌ ਸੂਟ ਦਾ ਬਲੈਕ ਦਾ ਪ੍ਰਾਈਜ਼ ਹੈ ਜੀ, ਠੀਕ ਹੈ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਤੁਹਾਨੂੰ ਪਸ਼ਮੀਨੇ ਦਾ ਸੂਟ ਮਿਲੂਗਾ ਜੀ। ਪਸ਼ਮੀਨਾ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ ਜੀ, ਐਨਾ ਲਾਈਟ weight ਸੀ। ਪਸ਼ਮੀਨੇ ਦਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣੇ ਫੁਲਾਰ ਬਣੇ ਹੋਏ ਆ ਜੀ। ਸ਼ਾਲ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ, ਬਾਟਮ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਪਚਾਨਵੇਂ, ਪੰਦਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ, ਸੂਟ ਬਹੁਤ ਪਿਆਰੇ ਆ ਜੀ। ਪੰਦਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ, ਇੰਨਾ ਸੋਹਣਾ ਪਸ਼ਮੀਨਾ ਹੈ ਜੀ, ਪਸ਼ਮੀਨੇ 'ਤੇ ਕੋਈ ਬੂਰ ਨਹੀਂ ਆਉਣਾ। ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਸੂਟ ਵੇਅਰ ਕਰਕੇ ਨਾ ਸੋਇਆ ਕਰੋ। ਪਸ਼ਮੀਨਾ ਚਾਹੇ ਤੁਸੀਂ ਮੇਰੇ ਹਿਸਾਬ ਨਾਲ ਤੁਸੀਂ ਪੰਜ ਹਜ਼ਾਰ ਵਾਲਾ ਲੈ ਲਓ, ਕਿਉਂਕਿ ਉਹ ਸੂਟ ਅਸੀਂ ਵੀ ਰੈਡੀ ਕਰੇ ਸੀਗੇ ਬੁਟੀਕ 'ਤੇ ਕਿਸੇ ਫੋਰਨ ਦੇ ਕਸਟਮਰ ਦੇ।
ਜਦ ਉਹਨਾਂ ਨੇ ਮੇਰੇ ਨਾਲ ਫੋਨ 'ਤੇ ਗੱਲ ਕਰੀ ਬਾਅਦ 'ਚੋਂ ਕਿ ਸਿਮਰਨ ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਮਤਲਬ ਸੂਟ ਹੈ, ਤਾਂ ਮੈਂ ਕਿਹਾ ਵੀ ਹਾਂਜੀ ਵੀ ਤੁਸੀਂ ਵੀਰਵਾਰ ਦਾ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਅਸੀਂ ਅੱਗੇ ਵੀ ਸੇਲ ਕਰਨੇ ਹੁੰਦੇ ਆ ਜੀ। ਇਹ ਸੂਟ ਹੈਗਾ ਜੀ ਪਸ਼ਮੀਨੇ ਦਾ, ਇਹ ਵੀ ਇਹਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਪਚਾਨਵੇਂ। ਤੁਸੀਂ ਕਲਰ ਚੈੱਕ ਕਰੋ ਜੀ, ਮੈਂ ਤੁਹਾਨੂੰ ਗੱਲ ਸੁਣਾਉਣੀ ਹੈ ਜੀ। ਉਹ ਕਹਿੰਦੇ ਵੀ ਹਾਂਜੀ ਬੇਟਾ, ਬਹੁਤ ਸੋਹਣੇ ਸੂਟ ਆ, ਬਹੁਤ ਵਧੀਆ ਸਾਡੀ ਫਿਟਿੰਗ ਆਈ ਹੈ, ਅਸੀਂ ਸਟਿਚ ਕਰਕੇ ਭੇਜੇ ਸੀਗੇ। ਉਹਨਾਂ ਨੇ ਮਤਲਬ ਪਸ਼ਮੀਨੇ ਦੇ ਲਏ ਸੀਗੇ ਸੂਟ। ਤਾਂ ਉਹ ਕਹਿੰਦੀ ਬੇਟਾ ਮੇਰਾ ਤਾਂ ਇੱਕੋ ਐਕਸਪੀਰੀਅੰਸ ਰਿਹਾ, ਉਹ ਕਾਫੀ ਏਜ ਦੇ ਆ, ਉਹਨਾਂ ਦੇ ਬੱਚੇ ਵਿਆਹੇ ਵੇ ਆ, ਕਿ ਪਸ਼ਮੀਨਾ ਚਾਹੇ ਜਿੰਨਾ ਮਰਜ਼ੀ ਮਹਿੰਗਾ ਲੈ ਕੇ ਲਿਓ, ਨਹੀਂ ਪਸ਼ਮੀਨੇ ਨੂੰ ਪਾ ਕੇ ਨਾ ਸੌਂ, ਆਪਾਂ ਨਾਈਟ ਸੂਟ ਪਾ ਲਓ, ਕੋਈ ਹੋਰ ਸੂਟ ਪਾ ਲਓ, ਕੋਈ ਗੱਲ ਨਹੀਂ ਜਿਹੜਾ ਆਪਾਂ ਹੰਢਣ ਸਾਰ ਵੀ, ਪਰ ਉਨਾ ਚਿਰ ਦਸ ਦਸ ਸਾਲ ਦੇ ਪਸ਼ਮੀਨੇ ਦੇ ਸੂਟ ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਜਿਹੜੇ ਮੇਰੇ ਹੁਣ ਆਉਂਦੇ ਵੀ ਨਹੀਂ, ਉਹ ਵੀ ਉੱਦਾਂ ਹੀ ਪਏ ਆ। ਇਸ ਕਰਕੇ ਜੀ ਮੈਂ ਹਰੇਕ ਬੰਦੇ 'ਤੇ ਕੁਛ ਨਾ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ। ਮੈਂ ਹਮੇਸ਼ਾ ਸਿੱਖਦੀ ਰਹਿੰਦੀ ਹਾਂ, ਮੇਰਾ ਆਪਣੀ ਸੋਚ ਹੈ, ਮੈਂ ਹਰੇਕ ਬੱਚੇ ਤੋਂ ਵੀ ਗੱਲ ਸਿੱਖ ਲੈਂਦੀ ਹਾਂ, ਕਈ ਵਾਰ ਆਪਣੇ ਨਹੀਂ ਮਾਇੰਡ 'ਚ ਆਉਂਦੀ ਹੈ ਨਾ। ਇਸ ਕਰਕੇ ਤੁਸੀਂ ਵੀ ਇਹ ਗੱਲ ਜ਼ਰੂਰ ਨੋਟ ਕਰਿਓ ਜੀ, ਹੈ ਨਾ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦੇ ਡਿਜੀਟਲ ਪ੍ਰਿੰਟ ਸੂਟ ਹੈ ਜੀ। ਸੂਟ ਦੀ ਪ੍ਰਿੰਟਿੰਗ ਚੈੱਕ ਕਰੋ ਜੀ, ਕਿੰਨੀ ਪਿਆਰੀ ਆ ਸੂਟ ਦੀ ਪ੍ਰਿੰਟਿੰਗ ਹੈਗੀ ਆ, ਬਹੁਤ ਪਿਆਰੀ। ਸ਼ਾਲ ਵੀ ਤੁਹਾਨੂੰ ਪਸ਼ਮੀਨੇ ਦੇ ਮਿਲੂਗੀ, ਬਾਟਮ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ ਅਤੇ ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਦੋ ਹਜ਼ਾਰ ਪਚਵੰਜਾ, ਦੋ ਹਜ਼ਾਰ ਪਚਵੰਜਾ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਇਓ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਵੀਡੀਓ ਨੂੰ ਐਂਡ ਤੱਕ ਵੀ ਦੇਖਿਆ ਕਰੋ ਪਲੀਜ਼, ਰਿਕਵੈਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਐਂਡ ਤੱਕ ਦੇਖਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਜੀ, ਬਹੁਤ ਜ਼ਿਆਦਾ। ਪਸ਼ਮੀਨੇ ਦੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬੁਟੀਕ ਸਟਾਈਲ ਸੂਟ ਬਣਾਇਆ ਜੀ, ਟੈਬੀ ਸਿਲਕ ਦਾ ਸੂਟ ਹੈ ਜੀ। ਦੁਪੱਟਾ ਪਿਓਰ ਦਾ ਤੁਹਾਨੂੰ ਮਿਲੂਗਾ ਜੀ, ਬਹੁਤ ਸੋਹਣਾ। ਦੁਪੱਟੇ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਕੋਈ ਵਰਕ ਨਹੀਂ ਹੈਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਦੋ ਹਜ਼ਾਰ ਨੜਿਨਵੇਂ। ਦੋ ਹਜ਼ਾਰ ਨੜਿਨਵੇਂ ਵਿੱਚ ਤੁਹਾਨੂੰ ਬੁਟੀਕ ਸਟਾਈਲ ਸੂਟ ਮਿਲੂਗਾ ਜੀ। ਤੁਸੀਂ ਇਹ ਵਰਕ ਪੌਂਚਿਆਂ ਤੇ ਵੀ ਕਰ ਸਕਦੇ ਆ, ਬਾਜੂ ਤੇ ਵੀ ਕਰ ਸਕਦੇ ਆ। ਨਹੀਂ ਤੁਸੀਂ ਬਾਜੂ ਤੇ ਥੋੜ੍ਹੀ ਪਾਈਪਿੰਗ ਕਰ ਲਿਓ ਜੀ ਅਤੇ ਇਹ ਇਹ ਵਰਕ ਤੁਸੀਂ ਬਾਟਮ ਤੇ ਕਰ ਲਿਓ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਪੰਜ ਮੀਟਰ ਮਸਲੀਨ ਦਾ ਤੁਹਾਨੂੰ ਸੂਟ ਮਿਲੂਗਾ, ਸਲੀਵਸ ਤੇ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਮਸਲੀਨ ਦਾ ਟਾਈ ਇਨ ਟਾਈ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌ ਸੌ ਅਠਾਨਵੇਂ। ਨੌ ਸੌ ਅਠਾਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ, ਓਨਲੀ ਨੌ ਸੌ ਅਠਾਨਵੇਂ। ਨੌ ਸੌ ਅਠਾਨਵੇਂ ਵਿੱਚ ਬਹੁਤ ਪਿਆਰਾ ਸੂਟ ਦੇ ਰਹੇ ਹਾਂ, ਕੋਈ ਮੇਰੀ ਭੈਣ ਰਹਿ ਨਾ ਜਾਵੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ, ਸਿੰਗ ਸੂਟ ਸਿੰਗਲ ਪੀਸ ਹੈ ਜੀ, ਸਿੰਗਲ ਕਲਰ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਵਿਸਕੋਸ ਮਸਲੀਨ ਦਾ ਤੁਹਾਨੂੰ ਸੂਟ ਮਿਲੂਗਾ, ਸਲੀਵਸ ਤੇ ਤੁਹਾਨੂੰ ਵਰਕ ਮਿਲੂਗਾ, ਬਾਟਮ ਤੇ ਤੁਹਾਨੂੰ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌ ਸੌ ਅਠਾਨਵੇਂ। ਨੌ ਸੌ ਅਠਾਨਵੇਂ ਵਿੱਚ ਤੁਹਾਨੂੰ ਇੰਨੀ ਪਿਆਰੀ ਲੁੱਕ ਦਾ ਅਸੀਂ ਸੂਟ ਦੇ ਰਹੇ ਹਾਂ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੋ ਤੁਹਾਨੂੰ ਸਾਡੇ ਵਿੱਚ ਕਮੀ ਲੱਗਦੀ ਹੈ, ਸਾਡੇ ਕੰਮ ਵਿੱਚ ਕਮੀ ਲੱਗਦੀ ਹੈ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਦੇਖੋ ਜੀ, ਹਰੇਕ ਬੰਦੇ ਤੇ ਗਲਤੀ ਹੁੰਦੀ ਆ। ਹੋ ਸਕਦਾ ਮੈਨੂੰ ਤੁਹਾਨੂੰ ਮੇਰਾ ਬੋਲਣ ਦਾ ਤਰੀਕਾ, ਹੋ ਸਕਦਾ ਮੇਰਾ ਕੰਮ ਪਸੰਦ ਨਾ ਹੋਵੇ। ਪਲੀਜ਼ ਮੈਂ ਉਹ ਚੀਜ਼ ਸੁਧਾਰਨ ਦੀ ਮਤਲਬ ਸੁਧਾਰਨ ਦੀ ਕੋਸ਼ਿਸ਼ ਕਰੂੰਗੀ ਜੀ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਸੂਟ ਕਿਹੋ ਜਿਹੇ ਲੱਗਦੇ ਆ ਉਹ ਵੀ ਦੱਸਿਆ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਤੁਹਾਨੂੰ ਪਿਓਰ ਪਸ਼ਮੀਨੇ ਦੇ ਸੂਟ ਮਿਲਣਗੇ। All over Kashmiri style suit ਹੈ ਜੀ। ਸਟਾਲ ਮਿਲੂਗੀ ਤੁਹਾਨੂੰ, ਫੋਰ ਸਾਈਡ ਵਰਕ ਹੋਇਆ ਵਾ, ਨੀਚੇ ਬਾਰਡਰ ਬਣਿਆ ਵਾ ਜੀ ਦੋਨੇ ਸਾਈਡ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਰਾਂ ਸੌ ਅਠਾਨਵੇਂ, ਬਾਰਾਂ ਸੌ ਅਠਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਆ, ਮੈਸੇਜ ਵੀ ਛੱਡ ਸਕਦੇ ਆ ਜੀ। ਐਦਾਂ ਨਾ ਹੋਵੇ ਕਿ ਤੁਸੀਂ ਮੈਸੇਜ ਨਾ ਛੱਡੋ, ਮੈਸੇਜ ਵੀ ਜ਼ਰੂਰ ਛੱਡ ਸਕਦੇ ਆ ਅਤੇ ਕਾਲ ਵੀ ਕਰ ਸਕਦੇ ਆ, ਕਿਉਂਕਿ ਕਈ ਵਾਰ ਕਾਲ ਅਸੀਂ ਨਹੀਂ ਅਟੈਂਡ ਕਰਦੇ ਤਾਂ ਕਰ ਹੁੰਦੀ, ਕਈ ਵਾਰ ਮਜਬੂਰੀ ਹੁੰਦੀ ਹੈ ਜੀ, ਬੰਦਾ ਇੱਦਾਂ ਦੀ ਜਗ੍ਹਾ ਗਿਆ ਵਾ ਹੁੰਦਾ, ਕਿਉਂਕਿ ਫੈਮਲੀਆਂ ਹੁੰਦੀਆਂ ਸਭ ਦੇ ਜੀ, ਸੁੱਖ ਦੁੱਖ ਬਣੇ ਵੇ ਆ ਜੀ, ਜਾਣਾ ਵੀ ਪੈਂਦਾ। ਤਾਂ ਤੁਸੀਂ ਮਾਈਂਡ ਨਾ ਕਰਿਆ ਕਰੋ, ਮੈਂ ਤੁਹਾਨੂੰ ਬੈਕ ਕਾਲ ਜ਼ਰੂਰ ਕਰੂੰਗੀ ਜੀ। ਅਗਲੇ ਸੂਟ ਚੈੱਕ ਕਰੋ ਜੀ, ਟੈਬੀ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਜੈਪੁਰੀ ਪ੍ਰਿੰਟ ਹੈ ਜੀ, ਢਾਈ ਮੀਟਰ ਦੀ ਬਾਟਮ ਹੈ ਜੀ, ਦੋ ਸੌ ਟੈਬੀ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਨੌ ਸੌ ਅਠਾਨਵੇਂ, ਨੌ ਸੌ ਅਠਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰੀ ਜਾਓ ਤੇ ਭੇਜੀ ਜਾਓ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਹੈਂਡ ਵਰਕ ਹੋਇਆ ਵਾ ਜੀ ਸੂਟ ਤੇ, ਹੈਂਡ ਵਰਕ। ਸੂਟਾਂ ਤੁਸੀਂ ਕਿੱਦਾਂ ਦੇ ਸੂਟ ਦੇਖਣੇ ਚਾਹੁੰਦੇ ਆ ਜੀ, ਕਮੈਂਟ ਜ਼ਰੂਰ ਕਰਿਆ ਕਰੋ। Thank you so much video ਨੂੰ ਇੰਨਾ ਪਿਆਰ ਦੇਣ ਲਈ।